ਓਕੇ ਵੀਰੇ।
ਚੀਜ਼ਾਂ ਫੈਂਸੀ ਆਣਗੇ, ਗਾਹਕ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਰਸ਼ ਹੁੰਦਾ ਜੀ।
ਹਾਂਜੀ ਹਾਂਜੀ।
ਸਵੇਰੇ ਸਵੇਰੇ ਆਉਣ ਦੀ ਵਿਜ਼ਿਟ ਕਰਿਆ ਕਰੋ।
ਲਓ ਵੀ, ਬਹੁਤ ਬਾਈ ਇਹਨਾਂ ਕੋਲ ਇਕੱਠ ਹੁੰਦਾ।
ਆਪਣੀ ਸ਼ਾਪ ਓਪਨ ਹੋ ਜਾਂਦੀ ਹੈ 9 ਵਜੇ, ਸ਼ਾਮੀ 9 ਵਜੇ ਤੱਕ।
ਠੀਕ ਆ ਵੀਰੇ। ਠੀਕ ਆ ਜੀ।
ਠੀਕ ਹੈ ਜੀ, ਜਿਹੜਾ ਪਹਿਲਾਂ ਪਹਿਲਾਂ ਆ ਗਿਆ ਤੇ ਫਾਇਦੇ ਆਪਣੇ ਲੈ ਗਿਆ।
ਹਾਂ, ਲਓ ਜੀ।
ਤੇ ਰੇਟ ਕਰ ਦੇਣਾ 660 ਰੁਪਏ।
ਲਓ ਜੀ, 660 ਰੁਪਏ।
ਟੋਟਲੀ ਹੈਂਡ ਵਰਕ ਆ ਭਾਜੀ, ਹੈਂਡ ਵਰਕ ਚੈੱਕ ਕਰਾ ਦਿਓ ਗਾਹਕਾਂ ਨੂੰ ਤੇ ਫਾਇਦੇ ਕਰ ਦੇਣੇ ਆ।
ਲਓ ਜੀ, ਹੈਂਡ ਵਰਕ ਬਾਈ ਕਹਿੰਦਾ ਵੀ ਟੋਟਲੀ ਹੈਂਡ ਵਰਕ ਆ। ਠੀਕ ਹੈ ਵੀਰੇ। ਹਾਂਜੀ ਵੀਰੇ।
ਚੀਜ਼ ਬਹੁਤ ਹੀ ਸੋਹਣੀ ਆ, ਰੰਗਾਂ ਮੈਚਿੰਗ ਤਾਂ ਹੈ ਹੀ ਪਿਆਰੀਆਂ ਨੇ
ਓਕੇ ਓਕੇ ਵੀਰੇ।
ਭਾਜੀ। ਬਾਜ਼ਾਰ 'ਚ ਵਿਕਦਾ ਪਿਆ ਵਾ 1295, 1495।
ਹਾਂਜੀ ਵੀਰੇ।
ਆਪਾਂ ਰੇਂਜ ਹੀ ਆਪਾਂ ਗਾਹਕਾਂ ਦੇ ਫਾਇਦੇ ਕਰ ਦੇਣੇ ਆ ਰਾਜਾ ਰਾਣੀ ਦੇ ਵਿੱਚ ਸਕਰੀਨ।
ਠੀਕ ਆ ਜੀ।
ਆ ਲਓ ਜੀ, ਓਰੀਜਨਲ ਰਾਜਾ ਰਾਣੀ ਰਹੂਗਾ ਜੀ।
ਹਾਂਜੀ।
ਰੇਟ ਰਹੂਗਾ ਜੀ 695 ਰੁਪਏ।
ਲਓ ਜੀ, 695 ਰੁਪਏ ਰਾਜਾ ਰਾਣੀ।
ਬਿਲਕੁਲ ਸਰ, 695 ਦੇ ਵਿੱਚ ਰਾਜਾ ਰਾਣੀ ਦੇ ਦਾਂਗੇ, ਚਾਹੇ ਟਰੱਕ ਭਰ ਕੇ ਕੱਪੜਾ ਲੈ ਜਾਓ।
ਠੀਕ ਹੈ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਲੁਧਿਆਣੇ। ਅੱਜ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਸਭ ਤੋਂ ਵੱਡੇ ਤੇ ਸਸਤੇ ਹੋਲਸੇਲਰ ਕੋਲ ਲੈ ਕੇ ਜਾਂਦੇ ਹਾਂ, ਜਿੱਥੋਂ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਇਕੱਠਾ ਕੱਪੜਾ ਮਾਰਕੀਟ ਤੋਂ ਬਹੁਤ ਹੀ ਘੱਟ ਰੇਟ ਤੇ ਲੈ ਸਕਦੇ ਹੋ। ਕੀ ਕੀ ਰੇਟ ਰਹਿਣਗੇ, ਕਿਹੜੀ ਵੀ ਸਾਡੀ ਕਲੈਕਸ਼ਨ ਹੋਊਗੀ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਮੇਨ ਗੱਲ ਆ ਵੀ ਐਡਰੈਸ ਇਹਨਾਂ ਦਾ ਕੀ ਰਹਿੰਦਾ, ਤੁਹਾਨੂੰ ਪ੍ਰੋਪਰ ਸਾਰਾ ਆਪਾਂ ਐਡਰੈਸ ਦੇਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਇੱਧਰ ਆ ਸਾਹਮਣੇ ਲੁਧਿਆਣੇ ਦਾ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਦੇ ਨਾਲ ਹੀ ਬਿਲਕੁਲ ਆ JMD ਮਾਲ। ਠੀਕ ਆ ਜੀ, ਇਹ ਆ JMD ਮਾਲ ਤੇ JMD ਮਾਲ ਦੇ ਅੰਦਰ ਹੀ ਆ ਜੀ ਮਿਸਾ ਟੈਕਸ। ਚੱਲਦੇ ਹਾਂ ਆਪਾਂ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਉਣੇ ਆ। ਤੇ JMD ਮਾਲ ਸ਼ਹਿਰ ਲੁਧਿਆਣਾ, ਤੇ ਬਾਕੀ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ, ਕੀ ਕੀ ਕਲੈਕਸ਼ਨ ਆ, ਕੀ ਕੀ ਰੇਟ ਨੇ, ਤੁਹਾਨੂੰ ਸਾਰੇ ਆਪਾਂ ਦੱਸਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅੱਜ ਆਪਾਂ ਪਹੁੰਚੇ ਹਾਂ JMD ਮਾਲ ਮਿਸਾ ਟੈਕਸ ਤੇ, ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਐਂਡ ਤੱਕ ਵਾਚ ਜ਼ਰੂਰ ਕਰ ਲਿਓ। ਹਾਂਜੀ ਭਾਜੀ, ਕੀ ਹਾਲ ਚਾਲ ਆ ਜੀ?
ਭਾਜੀ ਬਹੁਤ ਵਧੀਆ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਤੁਹਾਨੂੰ ਆਈਟਮਾਂ ਦਿਖਾਵਾਂਗੇ, 95 ਤੋਂ ਆਪਣੀ ਰੇਂਜ ਸਟਾਰਟ ਹੋ ਜਾਂਦੀ ਹੈ ਤੇ ਮਿਲਣਾ ਸਿਰਫ ਸੈੱਟ ਵਾਈਜ਼ ਕੱਪੜਾ ਵਾ।
ਓਕੇ ਜੀ। ਠੀਕ ਆ ਜੀ।
ਤੇ ਸਾਰੇ ਇੱਥੇ 5-5 ਮੀਟਰ ਦੀਆਂ ਕੱਟਾਂ ਆਉਣਗੀਆਂ ਸਾਰੀਆਂ ਤੇ ਰੇਂਜਾਂ ਸਾਰੀਆਂ ਅਵੇਲੇਬਲ ਹੋਣਗੀਆਂ।
ਓਕੇ। ਠੀਕ ਆ ਜੀ।
ਤੇ ਰੇਂਜਾਂ ਤੁਹਾਨੂੰ ਸਟਾਰਟਿੰਗ ਰੇਂਜ ਦਿਖਾਤੀ 95 ਰੁਪਏ।
ਲਓ ਜੀ, 95 ਰੁਪਏ ਦੀ ਬਾਈ ਕਹਿੰਦਾ।
ਤੇ ਨੈਕਸਟ ਆਰਟੀਕਲ ਤੁਹਾਨੂੰ ਦਿਖਾਉਂਦੇ ਆ 295 ਦੀ ਰੇਂਜ 'ਚ ਪ੍ਰੋਪਰ ਸੂਟ ਆਊਗਾ।
ਓਕੇ। ਮੰਨ ਲਓ ਜਿਹਨੇ ਇਕੱਠਾ ਕੱਪੜਾ ਲੈਣਾ ਵਿਆਹ ਸ਼ਾਦੀ, ਉਹ ਤੁਹਾਡੇ ਕੋਲ ਵਿਜ਼ਿਟ ਕਰ ਸਕਦਾ ਹੈ ਨਾ ਜੀ?
ਬਿਲਕੁਲ ਸਰ, ਜਿਨ੍ਹਾਂ ਨੇ ਇਕੱਠਾ ਕੱਪੜਾ ਲੈਣਾ, ਜਿਨ੍ਹਾਂ ਨੇ ਆਪਣੇ ਫਾਇਦੇ ਕਰਨੇ ਆ, ਜਿਨ੍ਹਾਂ ਨੇ ਆਪਣੇ ਨਵੇਂ ਬਿਜ਼ਨਸ ਸਟਾਰਟ ਕਰਨਾ ਵਾ।
ਓਕੇ, ਜਿਵੇਂ ਦੁਕਾਨਦਾਰ ਹੋ ਗਿਆ ਨਾ, ਜਿਵੇਂ ਜੇ ਕਿਸੇ ਨੇ ਦੁਕਾਨ ਵੀ ਕਰਨੀ ਉਹ ਵੀ ਪਹੁੰਚ ਸਕਦਾ। ਬਾਕੀ ਜੇ ਕਿਸੇ ਨੇ ਵਿਆਹ ਸ਼ਾਦੀ ਵਾਸਤੇ ਇਕੱਠਾ ਕੱਪੜਾ ਲੈਣਾ, ਉਹ ਵੀ ਬਾਈ ਉਹਨਾਂ ਕੋਲ ਪਹੁੰਚ ਸਕਦਾ।
ਬਿਲਕੁਲ ਸਰ, ਬਿਲਕੁਲ ਸਰ।
ਲਓ ਜੀ।
ਚੀਜ਼ਾਂ ਚੈੱਕ ਕਰੋ ਤੁਸੀਂ ਤੇ ਰੰਗਾਂ ਮੈਚਿੰਗ ਚੈੱਕ ਕਰੋ।
ਹਾਂਜੀ ਵੀਰੇ। ਠੀਕ ਆ ਵੀਰੇ।
ਰੰਗਾਂ ਮੈਚਿੰਗ ਆਉਣਗੀਆਂ ਸਾਰੀਆਂ ਪੂਰੀਆਂ, ਬਹੁਤ ਸੋਹਣੀਆਂ ਕਲਰ ਮੈਚਿੰਗ।
ਹਾਂਜੀ।
ਤੇ ਰੇਂਜ ਵੀ ਆਪਾਂ ਦੇਣੀ 295 ਦੀ ਰੇਂਜ।
295, ਠੀਕ ਆ ਜੀ।
ਬਿਲਕੁਲ ਸਰ, ਇੱਦਾਂ ਦੇ ਆਰਟੀਕਲ ਤੁਹਾਡੇ ਕੋਲ ਬਹੁਤ ਨੇ। ਤੇ ਸਟਾਰਟਿੰਗ ਰੇਂਜ ਤੁਹਾਨੂੰ ਦਿਖਾਤੀ 95 ਤੋਂ ਸ਼ੁਰੂ ਹੋ ਕੇ ਤੇ ਰੇਂਜਾਂ ਤੁਹਾਡੇ ਕੋਲ ਸਾਰੀਆਂ ਮਿਲ ਜਾਣਗੀਆਂ।
ਓਕੇ। ਲਓ ਵੀ।
ਆਹ ਲਓ ਸਰ, ਇਹ ਵੀ ਇੱਕ ਆਈਟਮ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ।
ਟੋਟਲੀ ਥ੍ਰੈਡ ਵਰਕ ਦੇ ਉੱਪਰ ਆਰਟੀਕਲ ਰਹੂਗਾ।
ਓਕੇ ਵੀਰੇ।
ਚੀਜ਼ਾਂ ਫੈਂਸੀ ਆਣਗੇ, ਗਾਹਕ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਰਸ਼ ਹੁੰਦਾ ਜੀ।
ਹਾਂਜੀ ਹਾਂਜੀ।
ਸਵੇਰੇ ਸਵੇਰੇ ਆਉਣ ਦੀ ਵਿਜ਼ਿਟ ਕਰਿਆ ਕਰੋ।
ਲਓ ਵੀ, ਬਹੁਤ ਬਾਈ ਇਹਨਾਂ ਕੋਲ ਇਕੱਠ ਹੁੰਦਾ।
ਆਪਣੀ ਸ਼ਾਪ ਓਪਨ ਹੋ ਜਾਂਦੀ ਹੈ 9 ਵਜੇ, ਸ਼ਾਮੀ 9 ਵਜੇ ਤੱਕ।
ਠੀਕ ਹੈ ਵੀਰੇ। ਠੀਕ ਹੈ ਜੀ।
ਠੀਕ ਹੈ ਜੀ, ਜਿਹੜਾ ਪਹਿਲਾਂ ਪਹਿਲਾਂ ਆ ਗਿਆ ਤੇ ਫਾਇਦੇ ਆਪਣੇ ਲੈ ਗਿਆ। ਤੇ ਜਿਨ੍ਹਾਂ ਨੇ ਗਾਹਕਾਂ ਨੇ ਨਵੇਂ ਬਿਜ਼ਨਸ ਸਟਾਰਟ ਕਰਨੇ ਆ, ਨਵਾਂ ਕੱਪੜੇ ਦਾ ਕੰਮ ਸਟਾਰਟ ਕਰਨਾ, ਉਹਨਾਂ ਨੂੰ ਦੇ ਦਾਂਗੇ ਆਪਾਂ ਬੈਨੀਫਿਟ ਤੇ ਬਿਨਾਂ ਪੈਸੇ ਤੋਂ ਕੰਮ ਸਟਾਰਟ ਕਰਾਵਾਂਗੇ, ਕਿਉਂਕਿ ਬਜਾਜ ਕਾਰਡ ਦੀ ਆਪਣੇ ਕੋਲ ਫੈਸਿਲਿਟੀ ਹੈ।
ਹਾਂਜੀ ਹਾਂਜੀ। ਠੀਕ ਹੈ ਵੀਰੇ। ਓਕੇ ਵੀਰੇ। ਲਓ ਵੀ, ਬਾਈ ਕਹਿੰਦਾ ਵੀ ਮਤਲਬ ਪੈਸੇ ਵੀ ਨਹੀਂ ਹੈਗੇ, ਬਜਾਜ ਕਾਰਡ ਲੈ ਕੇ ਆ ਜਾਓ, ਫਿਰ ਵੀ ਤੁਹਾਨੂੰ ਇਹ ਕੱਪੜੇ ਜਿਹੜੇ ਉਹ ਦੇ ਦੇਣਗੇ।
ਬਿਲਕੁਲ ਸਰ, ਲਿਮਟ ਜਿੰਨੀ ਮਰਜ਼ੀ ਹੋਵੇ, 1.5 ਲੱਖ, 2 ਲੱਖ, 50,000, ਤੇ ਆਪਣਾ ਕੰਮ ਸਟਾਰਟ ਕਰੋ ਤੇ ਕਾਰੋਬਾਰ ਵਧਾਓ।
ਠੀਕ ਹੈ ਜੀ। ਓਕੇ ਵੀਰੇ। ਲਓ ਵੀ, ਬਜਾਜ ਕਾਰਡ 'ਤੇ ਤੁਸੀਂ ਜਿਹੜਾ ਕੱਪੜਾ ਇੱਥੋਂ ਲਿਜਾ ਸਕਦੇ ਹੋ।
ਜਿਵੇਂ ਤੁਸੀਂ ਆਰਟੀਕਲ ਦੇਖ ਸਕਦੇ ਹੋ, ਆਪਣੇ ਕੋਲ ਰੇਂਜਾਂ ਸਾਰੀਆਂ ਹੁੰਦੀਆਂ ਜੀ।
ਹਾਂਜੀ।
ਇਹ ਵੀ 295 ਦੀ ਰੇਂਜ ਆਊਗੀ।
ਲਓ ਜੀ, 295।
ਬਿਲਕੁਲ ਸਰ, 295 ਰੇਂਜ ਆਊਗੀ।
ਹਾਂ,
ਦੁਪੱਟਾ ਤੁਸੀਂ ਚੈੱਕ ਕਰੋ, 2.5-2.5 ਮੀਟਰ ਦੇ ਦੁਪੱਟੇ ਆਣਗੇ, ਰੰਗਾਂ ਮੈਚਿੰਗ ਆਣਗੀਆਂ ਸੋਹਣੀਆਂ, ਚਾਰ ਰੰਗ ਆਣਗੇ, ਚਾਰੋਂ ਹੀ ਬਹੁਤ ਪਿਆਰੇ ਆ ਜੀ।
ਠੀਕ ਹੈ ਵੀਰੇ। ਲਓ ਵੀ।
ਕਲਰ ਚਾਰਟ ਚੈੱਕ ਕਰੋ ਤੁਸੀਂ, ਕਲਰ ਚਾਰਟ ਬਹੁਤ ਹੀ ਸੋਹਣੇ ਆ।
ਠੀਕ ਹੈ ਵੀਰੇ।
ਤੇ ਐਵੇਂ ਦੇ ਫੈਬਰਿਕ ਤਾਂ ਤੁਸੀਂ ਦਿਖਾਉਂਦੇ ਆ ਤੁਹਾਨੂੰ ਬਰਬਰੀ, ਬਰਬਰੀ ਦੇ ਉੱਤੇ ਆਰਟੀਕਲ ਰਹੂਗਾ ਬਹੁਤ ਹੀ ਸੋਹਣਾ, ਤੇ ਚੀਜ਼ਾਂ ਆਣਗੀਆਂ ਸੋਹਣੀਆਂ ਤੇ ਕਲਾਸ ਤੇ ਰੇਂਜਾਂ ਦੇ ਵਿੱਚ ਤਾਂ ਆਪਾਂ ਕਰ ਦੇਣੇ ਆ ਵੱਡੇ ਧਮਾਕੇ ਤੇ ਕਰ ਦੇਣੇ ਗਾਹਕਾਂ ਦੇ ਫਾਇਦੇ।
ਹਾਂਜੀ ਵੀਰੇ।
ਤੇ ਵਿਆਹ ਦਾਜ ਲਈ, ਵਰੀ ਲਈ ਕੱਪੜਾ ਬਣਾਉਣਾ ਹੋਵੇ ਤੇ ਬਸ ਤੁਸੀਂ ਸਿੱਧਾ ਆਉਣਾ ਤੁਸੀਂ ਮੀਸ਼ਾ ਟੈਕਸ ਫੈਬ, GMD ਮਾਲ, ਤੁਹਾਡੇ ਪਹਿਲੇ ਐਂਟਰ ਕਰਦੇ ਸਾਰ ਤੁਹਾਡੀ ਆਪਣੀ ਦੁਕਾਨ ਡਿਜੀਟਲ ਸਟੋਰ, ਤੇ ਰੇਂਜ ਦੇ ਦਾਂਗੇ 495 ਰੁਪਏ।
ਠੀਕ ਹੈ ਜੀ। ਹਾਂਜੀ ਹਾਂਜੀ।
ਕਲਰ ਚਾਰਟ ਤਾਂ ਹੈ ਹੀ ਲਵਾ ਜਾਵਾ।
ਠੀਕ ਆ ਜੀ।
ਚੀਜ਼ਾਂ ਬਹੁਤ ਹੀ ਸੋਹਣੀਆਂ ਨੇ, ਆਰਟੀਕਲ ਤੁਹਾਨੂੰ ਸਾਰੀ ਰੇਂਜ ਦਿਖਾ ਦਾਂਗੇ।
ਲਓ ਜੀ, ਬਾਕੀ ਕਲੈਕਸ਼ਨ ਬਹੁਤ।
ਅੱਜ ਕੱਲ੍ਹ ਪਾਕਿਸਤਾਨੀ ਬਹੁਤ ਚੱਲਦਾ ਪਿਆ।
ਹਾਂਜੀ, ਬਾਕੀ ਕਲੈਕਸ਼ਨ ਬਹੁਤ ਆਉਂਦੀ, ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਇਸ ਤੋਂ ਵੀ।
ਬਿਲਕੁਲ ਸਰ, ਤੁਸੀਂ ਪਾਰਸਲ ਚੈੱਕ ਕਰਾ ਸਕਦੇ ਹੋ, ਪਾਰਸਲ ਕੁਆਂਟੀਟੀ ਦੀ ਕਮੀ ਨਹੀਂ ਹੈਗੀ, ਕੁਆਂਟੀਟੀ ਜਿੰਨੀ ਕਹੋਗੇ ਉਨੀ।
ਹਾਂਜੀ ਹਾਂਜੀ। ਲਓ ਜੀ। ਲਓ ਜੀ।
ਚੈੱਕ ਕਰੋ ਤੁਸੀਂ ਪਾਰਸਲ, ਚਾਹੇ ਟਰੱਕ ਭਰ ਕੇ ਕੱਪੜਾ ਲੈ ਜਾਓ ਤੇ ਬੈਨੀਫਿਟ ਲਓ ਤੁਸੀਂ ਜਿਹਨਾਂ ਨਵੇਂ ਕੰਮ ਕਰਨੇ ਆ।
ਸਹੀ ਗੱਲ ਆ ਜੀ। ਹਾਂਜੀ ਹਾਂਜੀ। ਓਕੇ ਵੀਰੇ।
ਆਹ ਲਓ ਜੀ, ਪਾਕਿਸਤਾਨੀ ਅੱਜ ਕੱਲ੍ਹ ਚੀਜ਼ਾਂ ਬਹੁਤ ਚੱਲਦੀਆਂ ਪਈਆਂ।
ਹਾਂਜੀ ਹਾਂਜੀ।
ਆਲ ਓਵਰ ਬੇਸ ਆਊਗਾ, ਦੁਪੱਟਾ ਵੀ ਆਊਗਾ ਪਾਕਿਸਤਾਨੀ।
ਠੀਕ ਆ ਵੀਰੇ।
ਚੀਜ਼ਾਂ ਚੈੱਕ ਕਰੋ ਤੁਸੀਂ, ਦੁਪੱਟਾ ਵੀ ਪਾਕਿਸਤਾਨੀ ਆਊਗਾ।
ਲਓ ਜੀ।
ਰੰਗਾਂ ਮੈਚਿੰਗ ਦੇ ਦੇਣੀ ਆਪਾਂ ਚਾਰ ਤੇ ਰੇਂਜ ਦੇਣੀ ਹੈ 495 ਰੁਪਏ।
ਲਓ ਜੀ, 495 ਰੁਪਏ।
ਬਿਲਕੁਲ ਸਰ, ਚੀਜ਼ਾਂ ਬਹੁਤ ਹੀ ਵਧੀਆ ਨੇ।
ਠੀਕ ਹੈ ਵੀਰੇ। ਹਾਂਜੀ ਵੀਰੇ।
ਅੱਜ ਕੱਲ੍ਹ ਤੁਹਾਨੂੰ ਸ਼ਿਮਰ ਦੇ ਉੱਤੇ ਆਰਟੀਕਲ ਦਿਖਾਣਾ, ਸ਼ਿਮਰ ਫੈਬਰਿਕ ਬਹੁਤ ਚੱਲਦਾ ਪਿਆ।
ਓਕੇ।
ਰੇਂਜ ਵੀ ਆਪਾਂ ਬਹੁਤ ਹੀ ਵਧੀਆ ਦੇ ਦੇਣੀ ਹੈ, ਇਹਦੀ ਬੈਨੀਫਿਟ ਕਰ ਦੇਣੇ ਆ। ਆਲ ਓਵਰ ਬੇਸ ਆਊਗਾ, ਦੁਪੱਟਾ ਆਊਗਾ ਕੱਟ ਵਰਕ, ਰੇਂਜ ਰਹੂਗੀ ਜੀ 425 ਰੁਪਏ।
ਠੀਕ ਆ ਜੀ। ਲਓ ਜੀ, 425 ਰੁਪਏ।
ਰੰਗਾ ਮੈਚਿੰਗ ਚੈੱਕ ਕਰੋ ਤੁਸੀਂ, ਤੇ ਤੁਹਾਨੂੰ ਦਾਅਵੇ ਨਾਲ ਕਹਿੰਦੇ ਆ ਇਹ ਚੀਜ਼ਾਂ ਸਿਰਫ ਇੱਥੇ ਹੀ ਮਿਲਣੀਆਂ, ਪੂਰੇ ਬਾਜ਼ਾਰ 'ਚ ਨਹੀਂ ਮਿਲਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
425 ਰੁਪਏ ਚੀਜ਼ਾਂ ਬੈਨੀਫਿਟ ਦੇ ਨਾਲ ਤੇ ਗਾਹਕਾਂ ਨੇ ਕਰ ਲੈਣੇ ਆ ਫਾਇਦੇ।
ਠੀਕ ਆ ਜੀ।
ਅੱਜ ਕੱਲ੍ਹ ਬੀਡਸ ਵਰਕ ਦਾ ਬਹੁਤ ਕੰਮ ਚੱਲਦਾ ਪਿਆ।
ਹਾਂਜੀ।
ਚੀਜ਼ਾਂ ਸੋਹਣੀਆਂ, ਹੈਂਡ ਵਰਕ ਦੇ ਕੰਮ ਆਉਣਗੇ ਤੇ ਰੇਟ ਵੀ ਆਪਾਂ ਬਹੁਤ ਵਧੀਆ ਘੱਟ ਰੇਟਾਂ 'ਚ ਦੇ ਦੇਣਾ ਹੈਂਡ ਵਰਕ।
ਓਕੇ ਵੀਰੇ। ਲਓ ਵੀ।
ਗਾਹਕ ਵੇਚਦੇ ਪਿਆ 1295, 1495, 1595 ਹੈਂਡ ਵਰਕ ਦੇ ਵਿੱਚ।
ਹਾਂਜੀ।
24-2400 ਰੁਪਏ ਹੈਂਡ ਵਰਕ ਵਿਕਦਾ ਪਿਆ ਬਾਜ਼ਾਰ 'ਚ। ਤੇ ਰੰਗਾਂ ਮੈਚਿੰਗ ਦੇ ਦੇਣੀਆਂ ਸੋਹਣੀਆਂ।
ਓਕੇ।
ਤੇ ਰੇਟ ਕਰ ਦੇਣਾ 660 ਰੁਪਏ।
ਲਓ ਜੀ। ਲਓ ਜੀ, 660 ਰੁਪਏ।
ਟੋਟਲੀ ਹੈਂਡ ਵਰਕ ਆ ਭਾਜੀ, ਹੈਂਡ ਵਰਕ ਚੈੱਕ ਕਰਾ ਦਿਓ ਗਾਹਕਾਂ ਨੂੰ।
ਲਓ ਜੀ, ਹੈਂਡ ਵਰਕ ਬਾਈ ਕਹਿੰਦਾ ਵੀ ਟੋਟਲੀ ਹੈਂਡ ਵਰਕ ਆ।
ਤੇ ਫਾਇਦੇ ਕਰ ਦੇਣੇ ਆ।
ਠੀਕ ਹੈ ਵੀਰੇ।
ਬਿਲਕੁਲ ਸਰ, ਆਹ ਦੇਖੋ ਜੀ, ਬਰਬਰੀ ਦੇ ਉੱਤੇ ਆਰਟੀਕਲ ਰਹੂਗਾ, ਪਿਓਰ ਬਰਬਰੀ ਆਊਗੀ, ਆਲ ਓਵਰ 5 ਮੀਟਰ ਕੱਪੜਾ, ਚੀਜ਼ਾਂ ਸੋਹਣੀਆਂ।
ਹਾਂਜੀ ਵੀਰੇ। ਓਕੇ। ਹਾਂਜੀ।
ਇਹ ਆਰਟੀਕਲ ਚੈੱਕ ਕਰੋ ਬਸ। ਗਾਹਕਾਂ ਵਾਸਤੇ ਨਾ ਆਪਾਂ ਫਾਇਦੇ ਦੇਣੇ ਆ, ਇੱਕੋ ਛੱਤ ਦੇ ਥੱਲੇ ਵੈਰਾਈਟੀ ਆਪਾਂ ਪੂਰੀ ਕਰ ਦੇਣੀ ਗਾਹਕਾਂ ਦੀ।
ਹਾਂਜੀ। ਠੀਕ ਹੈ ਵੀਰੇ।
ਬਜਾਜ ਕਾਰਡ ਦੀ ਫੈਸਿਲਿਟੀ ਹੈ, ਬਸ ਤੁਸੀਂ ਪੈਸੇ ਨਹੀਂ ਲੈ ਕੇ ਆਣੇ।
ਹਾਂਜੀ। ਓਕੇ।
ਆ ਬਜਾਜ ਕਾਰਡ ਲਿਮਟ ਚੈੱਕ ਕਰਾਓ ਤੇ ਬੈਨੀਫਿਟ ਪਾਓ।
ਠੀਕ ਹੈ ਜੀ।
ਆ ਲਓ, 495 ਦੀ ਰੇਂਜ 'ਚ ਬਰਬਰੀ ਦੇ ਉੱਤੇ।
ਲਓ ਜੀ, 495 ਬਰਬਰੀ।
ਬਿਲਕੁਲ ਸਰ, ਇੱਕ ਤੁਹਾਨੂੰ ਰਾਜਾ ਰਾਣੀ ਦਿਖਾ ਦਿੰਦੇ ਆ।
ਹਾਂਜੀ।
ਰਾਜਾ ਰਾਣੀ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਠੀਕ ਹੈ ਜੀ।
ਤੁਹਾਨੂੰ ਰਾਜਾ ਰਾਣੀ ਨਿਗਾਹ ਕਰਾਉਂਦੇ ਆ ਗਾਹਕ ਆਪਣੇ ਨੂੰ, ਚੀਜ਼ਾਂ ਸੋਹਣੀਆਂ ਆਉਣਗੀਆਂ।
ਲਓ ਜੀ, ਰਾਜਾ ਰਾਣੀ ਵੀ ਆ ਗਏ।
ਬਿਲਕੁਲ ਸਰ, ਰਾਜਾ ਰਾਣੀ ਦੇ ਉੱਤੇ ਆਰਟੀਕਲ ਰਹੂਗਾ,
ਹਾਂਜੀ ਵੀਰੇ।
ਚੀਜ਼ ਬਹੁਤ ਹੀ ਸੋਹਣੀ ਹੈ, ਰੰਗਾਂ ਮੈਚਿੰਗ ਤਾਂ ਹੈ ਹੀ ਪਿਆਰੀਆਂ ਨੇ।
ਓਕੇ ਓਕੇ ਵੀਰੇ।
ਭਾਜੀ ਬਾਜ਼ਾਰ 'ਚ ਵਿਕਦਾ ਪਿਆ ਵਾ 1295, 1495।
ਹਾਂਜੀ ਵੀਰੇ।
ਆਪਾਂ ਰੇਂਜ ਹੀ ਆਪਾਂ ਗਾਹਕਾਂ ਦੇ ਫਾਇਦੇ ਕਰ ਦੇਣੇ ਆ ਰਾਜਾ ਰਾਣੀ ਦੇ ਵਿੱਚ। ਸਕਰੀਨਸ਼ਾਟ ਨਾਲ ਨਾਲ ਲੈਂਦੇ ਰਹੋ, ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਮੈਂਸ਼ਨ ਕਰ ਦਾਂਗੇ, ਤੁਸੀਂ ਦੇਖ ਰਹੇ ਹੋ ਮੈਂਸ਼ਨ ਕੀਤਾ ਹੀ ਹੋਇਆ।
ਠੀਕ ਹੈ ਜੀ। ਹਾਂਜੀ ਹਾਂਜੀ।
ਚੈੱਕ ਕਰੋ ਜੀ ਕਲਰ ਚਾਰਟ। ਆਉਣਾ ਕਿੱਥੇ ਆ?
ਲਓ ਜੀ।
JMD ਮਾਲ, ਪਹਿਲੀ ਦੁਕਾਨ ਤੁਹਾਡੀ।
ਹਾਂਜੀ।
ਤੇ ਬਸ ਵੱਡੇ ਵੱਡੇ ਫਾਇਦੇ ਕਰ ਦੇਣੇ ਆ ਮੀਸ਼ਾ ਟੈਕਸ ਫੈਬ ਤੇ।
ਠੀਕ ਹੈ ਜੀ।
ਆ ਲਓ ਜੀ, ਓਰੀਜਨਲ ਰਾਜਾ ਰਾਣੀ ਰਹੂਗਾ ਜੀ, ਰੇਟ ਰਹੂਗਾ ਜੀ 695 ਰੁਪਏ।
ਹਾਂਜੀ। ਲਓ ਜੀ, 695 ਰੁਪਏ ਰਾਜਾ ਰਾਣੀ।
ਬਿਲਕੁਲ ਸਰ, 695 ਦੇ ਵਿੱਚ ਰਾਜਾ ਰਾਣੀ ਦੇ ਦਾਂਗੇ, ਚਾਹੇ ਟਰੱਕ ਭਰ ਕੇ ਕੱਪੜਾ ਲੈ ਜਾਓ, ਗਾਹਕਾਂ ਦੀ ਕਮੀ ਨਹੀਂ।
ਠੀਕ ਹੈ ਵੀਰੇ। ਓਕੇ ਓਕੇ ਵੀਰੇ।
ਗਾਹਕਾਂ ਆਪਣੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਆ ਰਹੇ ਆ।
ਲਓ ਜੀ। ਹਾਂਜੀ
ਜਿਵੇਂ ਇਹ ਪਿਆਰੇ ਪਿਆਰੇ ਗਾਹਕ ਆ ਰਹੇ ਆ, ਤੁਸੀਂ ਵੀ ਆਓ, ਵਿਜ਼ਿਟ ਕਰੋ, ਆਪਣੇ ਨਵੇਂ ਕੰਮ ਚਲਾਓ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕੰਮ ਵਧੀਆ ਹੋਣੇ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਠੀਕ ਹੈ ਜੀ।
ਅੱਗੇ ਤੁਹਾਨੂੰ ਬੁਟੀਕ ਸਟਾਈਲ ਦੀ ਆਈਟਮਾਂ ਦਿਖਾਉਂਦੇ ਆ ਜੀ, ਤੁਹਾਨੂੰ ਦਿਖਾਉਂਦੇ ਆ।
ਲਓ ਜੀ।
ਅੱਜ ਕੱਲ੍ਹ ਚੀਜ਼ ਬਹੁਤ ਚੱਲਦੀ ਪਈ ਹੈ ਕਸ਼ਮੀਰੀ ਵਰਕ ਦੇ ਉੱਤੇ, ਨਾਲ ਆਊਗਾ ਸ਼ਾਲ।
ਹਾਂਜੀ ਵੀਰੇ। ਠੀਕ ਹੈ ਜੀ।
ਰੇਂਜ ਰਹਿਣੀ ਹੈ 320 ਰੁਪਏ।
ਲਓ ਜੀ, 320।
ਭਾਜੀ ਕੁਆਂਟੀਟੀ ਦੀ ਕੋਈ ਕਮੀ ਨਹੀਂ, ਕੁਆਂਟੀਟੀ ਬਹੁਤ ਆ ਆਪਣੇ ਕੋਲ।
ਓਕੇ ਓਕੇ ਵੀਰੇ।
ਰੰਗਾਂ ਮੈਚਿੰਗ ਚੈੱਕ ਕਰੋ, ਰੰਗ ਤੁਸੀਂ ਚੈੱਕ ਕਰ ਸਕਦੇ ਹੋ।
ਲਓ ਜੀ।
ਕੁਆਂਟੀਟੀ ਜਿੰਨੀ ਕਹੋਗੇ ਕੱਪੜੇ ਦੀ ਓਨੀ ਮਿਲੂਗੀ, ਚੱਕੋ, ਕੋਈ ਕੁਆਂਟੀਟੀ ਦੀ ਕਮੀ ਨਹੀਂ ਹੈਗੀ।
ਠੀਕ ਹੈ ਜੀ। ਲਓ ਜੀ।
ਨੈਕਸਟ ਆਰਟੀਕਲ ਤੁਹਾਨੂੰ ਦਿਖਾ ਦਿੰਦੇ ਆ, ਰੇਂਜ ਵਾਈਜ਼ ਆਈਟਮ ਆਊਗੀ 295 ਰੁਪਏ।
ਹਾਂਜੀ। ਲਓ ਜੀ, 295 ਰੁਪਏ।
ਭਾਜੀ ਬੰਬਲ ਸ਼ੋਲ ਦਵਾਂਗੇ 295 ਦੀ ਰੇਂਜ।
ਠੀਕ ਹੈ ਜੀ।
ਧਮਾਕੇ ਨਾਲ ਕਹਿ ਸਕਦੇ ਹਾਂ, ਇਸ ਰੇਂਜ 'ਚ ਕੋਈ ਕੱਪੜਾ ਨਹੀਂ ਦੇ ਸਕਦਾ ਵੁਲਨ ਦੇ ਵਿੱਚ।
ਓਕੇ ਵੀਰੇ।
ਸਰਦੀਆਂ ਦਾ ਸੀਜ਼ਨ ਆ ਗਿਆ, ਗਾਹਕਾਂ ਦੇ ਕਰ ਦੇਣੇ ਬਹੁਤ ਵੱਡੇ ਫਾਇਦੇ।
ਹਾਂਜੀ। ਠੀਕ ਹੈ ਜੀ।
ਦੁਪੱਟਾ ਚੈੱਕ ਕਰੋ ਸਰ, ਤੇ ਰੰਗਾ ਮੈਚਿੰਗ ਚੈੱਕ ਕਰੋ।
ਲਓ ਵੀ। ਹਾਂਜੀ।
ਰੰਗਾ ਮੈਚਿੰਗ ਆਣਗੀਆਂ ਸੋਹਣੀਆਂ ਖੂਬਸੂਰਤ, ਚਾਰ ਰੰਗ ਆਣਗੇ, ਚਾਰੇ ਹੀ ਸੋਹਣੇ।
ਓਕੇ। ਹਾਂਜੀ।
ਰੇਂਜ ਰਹੂਗੀ 295 ਰੁਪਏ।
ਲਓ ਜੀ, 295 ਰੁਪਏ।
ਬਿਲਕੁਲ ਸਰ, 295 ਰੇਂਜ ਰਹੂਗੀ।
ਹਾਂਜੀ।
ਨੈਕਸਟ ਆਰਟੀਕਲ ਤੁਹਾਨੂੰ ਦਿਖਾਣੇ ਆ, ਕਲਾਸ ਆਰਟੀਕਲ ਰਹੂਗਾ ਇਹ।
ਹਾਂਜੀ।
ਪਾਕਿਸਤਾਨੀ ਵਰਕ ਦੇ ਉੱਤੇ, ਵੁਲਨ ਉੱਤੇ ਆਪਾਂ ਬਣਾਤਾ ਪਾਕਿਸਤਾਨੀ।
ਠੀਕ ਆ ਵੀਰੇ।
ਕਰਾਚੀ ਵਰਕ ਦੇ ਨਾਲ ਬੰਬਲ ਸ਼ੋਲ ਆਣਗੇ ਨਾਲ।
ਠੀਕ ਆ ਜੀ।
ਵਧੀਆ ਖੁੱਲੇ ਡੁੱਲੇ ਦੁਪੱਟੇ ਆਣਗੇ, ਸ਼ੋਲ ਨਾ ਖੁੱਲੇ ਡੁੱਲੇ।
ਓਕੇ ਵੀਰੇ।
ਇਹ ਨਹੀਂ ਕਿ ਛੋਟੇ ਛੋਟੇ ਸਟੋਲ ਲਾਤੇ, ਸ਼ਾਲ ਆਣਗੇ ਸ਼ਾਲ।
ਹਾਂਜੀ ਵੀਰੇ, ਹਾਂਜੀ। ਠੀਕ ਆ ਵੀਰੇ।
ਤੇ ਰੇਂਜ ਵੀ ਆਪਾਂ ਦੇ ਦਾਂਗੇ 495 ਰੁਪਏ।
ਲਓ ਜੀ, 495।
ਬਿਲਕੁਲ ਸਰ।
ਠੀਕ ਆ ਵੀਰੇ।
ਐਵੇਂ ਦੀਆਂ ਚੀਜ਼ਾਂ ਬਸ ਤੁਹਾਨੂੰ ਇੱਕ ਹੀ ਦੁਕਾਨ ਤੇ ਮਿਲਣੀਆਂ, ਇੱਕੋ ਛੱਤ ਥੱਲੇ।
ਹਾਂਜੀ।
ਚਾਹੇ ਦਾਜ ਵਰੀ ਦਾ ਕੱਪੜਾ ਬਣਾਉਣਾ ਹੋਵੇ, ਚਾਹੇ ਨਵੇਂ ਨਵੇਂ ਦੁਕਾਨਦਾਰਾਂ ਨੇ ਆਪਣੇ ਵੱਡੇ ਵੱਡੇ ਫਾਇਦੇ ਕਰਨੇ ਹੋਣ, ਇਹਨਾਂ ਨਵਾਂ ਕੰਮ ਕਰਨਾ, ਤੁਹਾਨੂੰ ਦੱਸਤਾ ਬੈਨੀਫਿਟ ਦੇਤੇ ਆ ਜੀ।
ਹਾਂਜੀ। ਠੀਕ ਆ ਵੀਰੇ। ਹਾਂਜੀ।
ਕਿਸ਼ਤਾਂ 'ਤੇ ਦੇ ਦਾਂਗੇ ਕੱਪੜਾ,
ਲਓ ਵੀ, ਕਿਸ਼ਤਾਂ 'ਤੇ ਕੱਪੜਾ ਤੁਸੀਂ ਲਿਆ ਸਕਦੇ ਹੋ।
ਕੰਮ ਸਟਾਰਟ ਕਰਾ ਦਾਂਗੇ ਖੁੱਲ੍ਹਾ ਡੁੱਲਾ।
ਠੀਕ ਆ ਜੀ।
ਚੈੱਕ ਕਰੋ ਜੀ ਰੰਗਾ ਮੈਚਿੰਗ।
ਬਾਕੀ ਆਪਾਂ ਕਲੈਕਸ਼ਨ ਵੀਡੀਓ 'ਚ ਇੰਨੀ ਕਵਰ ਨਹੀਂ ਕਰਦੇ, ਕਲੈਕਸ਼ਨ ਬਹੁਤ ਹੈ, ਜੇ ਤੁਸੀਂ ਵਿਜ਼ਿਟ ਕਰੋਗੇ।
ਬਿਲਕੁਲ ਸਰ, 595 ਦੀ ਰੇਂਜ 'ਚ।
ਹਾਂਜੀ ਜੀ।
ਜਾਂ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਕੁਆਂਟੀਟੀ ਦੀ ਕੋਈ ਕਮੀ ਨਹੀਂ।
ਹਾਂਜੀ।
ਦੁਕਾਨਾਂ ਚੈੱਕ ਕਰ ਸਕਦੇ ਹੋ, ਫੁੱਲ ਦੀ ਫੁੱਲ ਭਰੀਆਂ ਹੋਈਆਂ, ਕੁਆਂਟੀਟੀ ਦੀ ਕਮੀ ਨਹੀਂ ਹੈਗੀ।
ਲਓ। ਹਾਂਜੀ ਹਾਂਜੀ।
ਪਾਰਸਲ ਤੋਂ ਪਾਰਸਲ ਆਏ ਹੋਏ ਆ, ਚਾਹੇ ਟਰੱਕ ਭਰ ਕੇ ਕੱਪੜਾ ਲੈ ਜਾਓ, ਟਰੱਕ ਲੈ ਆਓ ਚਾਹੇ।
ਲਓ ਜੀ। ਠੀਕ ਆ ਜੀ।
ਰੇਂਜਾਂ ਆਉਣਗੀਆਂ ਸੋਹਣੀਆਂ। ਅੱਜ ਕੱਲ੍ਹ ਤੁਹਾਨੂੰ ਦਿਖਾਉਂਦੇ ਪਏ ਆ ਫੋਟੋਆਂ ਵਾਲੇ ਡਿਜ਼ਾਈਨ।
ਹਾਂਜੀ ਵੀਰੇ।
ਅੱਜ ਕੱਲ੍ਹ ਸੋਲੋ ਸੋਲੋ ਪੀਸ ਬਹੁਤ ਚੱਲਦੇ ਪਏ ਆ।
ਓਕੇ ਓਕੇ ਵੀਰੇ। ਲਓ ਜੀ।
ਇੰਸਟਾਗ੍ਰਾਮ ਪੀਸ, ਇੰਸਟਾਗ੍ਰਾਮ ਵਾਲੇ ਪੀਸ ਨੇ ਜੀ ਇਹ,
ਠੀਕ ਆ ਜੀ। ਓਕੇ ਓਕੇ।
ਚੈੱਕ ਕਰ ਸਕਦੇ ਹੋ ਤੁਸੀਂ। ਫਰੰਟ ਆ ਗਿਆ, ਠੀਕ ਹੈ ਜੀ।
ਹਾਂਜੀ।
ਦੁਪੱਟਾ ਆਊਗਾ 2.5-2.5 ਮੀਟਰ ਦੇ।
ਠੀਕ ਆ ਜੀ।
ਭਾਜੀ ਪਿਓਰ ਮਸਲੀਨ ਤੇ ਦੇ ਦਾਂਗੇ।
ਓਕੇ ਵੀਰੇ।
ਮੈਂ ਕਹਿੰਦਾ 500-600 ਦਾ ਇਕੱਲਾ ਕੱਪੜਾ ਹੀ ਹੈ।
ਹਾਂਜੀ ਹਾਂਜੀ।
ਕਢਾਈ ਸਮੇਤ ਸੂਟ ਦੇ ਦਾਂਗੇ 395 ਰੁਪਏ।
ਲਓ ਜੀ, 395 ਰੁਪਏ।
ਕੁਆਂਟੀਟੀ ਦੀ ਕੋਈ ਕਮੀ ਨਹੀਂ, ਕੁਆਂਟੀਟੀ ਚੈੱਕ ਕਰ ਸਕਦੇ ਹੋ। ਡਿਜ਼ਾਈਨ ਦੇ ਵਿੱਚ ਬਹੁਤ ਡਿਜ਼ਾਈਨ ਨੇ, ਜਿੰਨੇ ਮਰਜ਼ੀ ਪੀਸ ਪਾਓ,
ਹਾਂਜੀ। ਹਾਂਜੀ।
ਸੈੱਟ ਵਾਈਜ਼ ਚਾਹੇ ਸੋਲੋ, ਜਿਵੇਂ ਮਰਜ਼ੀ ਪਾਓ, ਕੁਆਂਟੀਟੀ ਖੁੱਲ੍ਹੀ ਡੁੱਲੀ।
ਠੀਕ ਹੈ ਜੀ।
ਲਓ ਜੀ, ਨੈਕਸਟ ਆਰਟੀਕਲ ਦਿਖਾਉਂਦੇ ਤੁਹਾਨੂੰ ਬਾਟਮ ਵਰਕ ਦੇ ਨਾਲ।
ਹਾਂਜੀ।
ਰੇਂਜ ਆਊਗੀ ਬਹੁਤ ਹੀ ਵਧੀਆ, 550 ਰੁਪਏ।
ਹਾਂਜੀ। ਲਓ ਜੀ, 550।
ਲਓ ਸਰ, 550 ਰੁਪਏ ਦੇ ਵਿੱਚ ਤੁਹਾਨੂੰ ਆਰਟੀਕਲ ਦੇ ਦਾਂਗੇ ਅਸੀਂ, ਬੈਨੀਫਿਟ ਦੇ ਨਾਲ।
ਠੀਕ ਹੈ ਜੀ। ਹਾਂਜੀ।
ਗਾਹਕਾਂ ਦੇ ਕਰ ਦਾਂਗੇ ਫੁੱਲ ਫਾਇਦੇ।
ਠੀਕ ਹੈ ਜੀ।
ਚਾਕਲੇਟ ਉੱਤੇ ਆਰਟੀਕਲ ਰਹੂਗਾ, ਦੁਪੱਟਾ ਆਊਗਾ 2.5 ਮੀਟਰ ਦਾ ਖੁੱਲ੍ਹਾ ਡੁੱਲਾ।
ਹਾਂਜੀ। ਠੀਕ ਹੈ ਜੀ।
ਕਲਰ ਚਾਰਟ ਤਾਂ ਹੈ ਹੀ ਬਹੁਤ ਸ਼ਾਨਦਾਰ ਨੇ,
ਹਾਂਜੀ ਹਾਂਜੀ। ਲਓ
ਚੈੱਕ ਕਰੋ ਤੁਸੀਂ ਆਰਟੀਕਲ। ਇੱਕ ਆਰਟੀਕਲ ਦਿਖਾਵਾਂ ਮੈਚਿੰਗ ਨਾਲ, ਬਲੈਕ ਦੇ ਉੱਤੇ ਮੈਚਿੰਗ। ਕੁਆਂਟੀਟੀ ਦੀ ਕਮੀ ਨਹੀਂ, ਕੁਆਂਟੀਟੀ ਬਹੁਤ, ਜਿੰਨੇ ਸੂਟ ਕਹੋਗੇ ਓਨੇ ਦੇ ਦਾਂਗੇ।
ਲਓ ਜੀ।
ਕਿਸੇ ਨੇ 10 ਪਾਣੇ, ਕਿਸੇ ਨੇ 20 ਸੈੱਟ ਪਾਣੇ, ਕਿਸੇ ਨੇ ਚਾਹੇ ਪਾਰਸਲ ਤੋਂ ਪਾਰਸਲ ਲੈਣਾ ਹੋਵੇ,
ਓਕੇ। ਓਕੇ ਵੀਰੇ।
ਬਲਕ ਦੇ ਵਿੱਚ ਆਪਾਂ ਡੀਲ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਚੈੱਕ ਕਰੋ ਜੀ ਦੁਪੱਟਾ, 2.5-2.5 ਮੀਟਰ ਦੇ ਦੁਪੱਟੇ ਆਉਣਗੇ।
ਲਓ ਵੀ, ਦੁਪੱਟਾ ਵੀ ਪੂਰੇ ਖੁੱਲ੍ਹੇ ਡੁੱਲੇ, ਦੁਪੱਟੇ ਵੀ ਪੂਰੇ ਖੁੱਲ੍ਹੇ ਡੁੱਲੇ ਨੇ ਨਾ।
ਰੰਗਾ ਮੈਚਿੰਗ ਚੈੱਕ ਕਰ ਸਕਦੇ ਹੋ, ਬਾਟਮਾਂ ਆਉਣਗੀਆਂ ਕੰਟਰਾਸਟ।
ਓਕੇ ਵੀਰੇ।
ਤੇ ਰੇਟ ਦੇਵਾਂਗੇ 795 ਰੁਪਏ।
ਲਓ ਜੀ, 795 ਰੁਪਏ।
ਬਿਲਕੁਲ ਸਰ, 795 ਦੇ ਉੱਤੇ ਆਰਟੀਕਲ ਰਹੂਗਾ।
ਹਾਂਜੀ ਵੀਰੇ।
ਨੈਕਸਟ ਆਰਟੀਕਲ ਤੁਹਾਨੂੰ ਦਿਖਾਉਂਦੇ ਆ ਔਰਗੈਂਜ਼ਾ ਦੇ ਉੱਤੇ।
ਹਾਂਜੀ।
ਔਰਗੈਂਜ਼ਾ ਬੇਸ ਚੱਲਦਾ ਪਿਆ ਬਹੁਤ, ਸਦਾਬਹਾਰ, 12 ਮਹੀਨੇ ਕੱਪੜਾ ਵਿਕਦਾ ਜੀ ਔਰਗੈਂਜ਼ਾ।
ਓਕੇ। ਹਾਂਜੀ।
ਤੇ ਦੇ ਦਾਂਗੇ ਬਾਟਮ ਵਰਕ ਦੇ ਨਾਲ ਔਰਗੈਂਜ਼ਾ।
ਲਓ ਜੀ, ਬਾਟਮ ਵਰਕ ਦੇ ਨਾਲ।
ਚੈੱਕ ਕਰੋ ਤੁਸੀਂ ਆਰਟੀਕਲ, ਬਾਟਮ ਵਰਕ, ਦੁਪੱਟਾ ਦੇਵਾਂਗੇ ਔਰਗੈਂਜ਼ਾ ਦਾ ਹੀ।
ਹਾਂਜੀ। ਠੀਕ ਹੈ ਜੀ।
ਰੇਂਜ ਦੇ ਦਾਂਗੇ ਜੀ 1095।
ਲਓ ਜੀ, 1095।
ਬਿਲਕੁਲ ਸਰ, 1095 ਰੇਂਜ 'ਚ।
ਠੀਕ ਹੈ ਜੀ।
ਕਲਰ ਚਾਰਟ ਚੈੱਕ ਕਰੋ ਤੁਸੀਂ, ਕਲਰ ਚਾਰਟ ਹੈ ਹੀ ਬਹੁਤ ਸੁੰਦਰ ਹੈ।
ਹਾਂਜੀ ਹਾਂਜੀ।
ਇੱਕ ਆਰਟੀਕਲ ਤੁਹਾਨੂੰ ਦਿਖਾਉਂਦੇ ਹਾਂ, ਗਲਾਸ ਟਿਸ਼ੂ ਦੇ ਉੱਤੇ ਆਰਟੀਕਲ ਰਹੂਗਾ।
ਓਕੇ ਵੀਰੇ।
ਗਲਾਸ ਟਿਸ਼ੂ ਦੇ ਆਰਟੀਕਲ ਹੈ, ਚੀਜ਼ਾਂ ਆਉਣਗੀਆਂ ਸੋਹਣੀਆਂ।
ਹਾਂਜੀ।
ਬਾਟਮ ਆਊਗੀ ਵਰਕ। ਲਓ ਜੀ, ਗਲਾਸ ਟਿਸ਼ੂ ਦੇ ਉੱਤੇ ਆਰਟੀਕਲ ਰਹੂਗਾ, ਬਾਟਮ ਵਰਕ ਦੇ ਨਾਲ।
ਲਓ ਜੀ। ਹਾਂਜੀ।
ਦੁਪੱਟਾ ਉਹ ਚਿਨੌਨ ਦਾ।
ਠੀਕ ਹੈ ਜੀ।
ਰੰਗਾਂ ਮੈਚਿੰਗ ਆਉਣਗੀਆਂ ਚਾਰ।
ਹਾਂਜੀ।
ਰੇਂਜ ਦੇ ਦਾਂਗੇ 995।
ਲਓ ਜੀ, 995।
ਬਿਲਕੁਲ ਸਰ, ਗਾਹਕਾਂ ਨੇ ਕਰ ਦੇਣੇ ਬਹੁਤ ਵੱਡੇ ਬੈਨੀਫਿਟ।
ਠੀਕ ਹੈ ਜੀ।
ਰੇਂਜਾਂ ਸਾਰੀਆਂ ਹੁੰਦੀਆਂ ਆਪਣੇ ਕੋਲ।
ਓਕੇ ਓਕੇ ਵੀਰੇ।
ਜਿਵੇਂ ਅੱਜ ਕੱਲ੍ਹ ਬਰਬਰੀ ਚੱਲਦੀ ਪਈ ਡਿਜੀਟਲ ਉੱਤੇ, ਕਿਉਂਕਿ ਨਾ ਵੀਡੀਓ ਵਿੱਚ ਆਪਾਂ ਸਾਰਾ ਕੁਝ ਦਿਖਾ ਨਹੀਂ ਸਕਦੇ,
ਹਾਂਜੀ ਹਾਂਜੀ ਹਾਂਜੀ। ਮੈਂ ਪਹਿਲਾਂ ਵੀ ਦੱਸਿਆ ਨਾ ਵੀ ਤੁਹਾਨੂੰ ਵਿਜ਼ਿਟ ਕਰਨਾ ਪੈਣਾ, ਕਿਉਂਕਿ ਕਲੈਕਸ਼ਨ ਬਹੁਤ ਆ, ਵੈਰਾਈਟੀ ਬਹੁਤ।
ਵਿਜ਼ਿਟ ਕਰਨਾ ਪੈਣਾ। ਵੈਰਾਈਟੀ ਬਹੁਤ ਆ, 15-15, 16-16 ਹਜ਼ਾਰ ਤੱਕ ਸੂਟ ਪਏ ਆ ਜੀ, ਹੈਵੀ ਤੋਂ ਹੈਵੀ ਪ੍ਰੋਪਰ, ਜਿਹੜੇ ਹੈਂਡ ਵਰਕ ਦੇ ਹੁੰਦੇ ਨਾ ਆਪਣੇ ਤਿਆਰ ਕੀਤੇ ਹੋਏ, ਪਿਓਰ ਬਰਬਰੀ ਦੇ ਉੱਤੇ ਬੇਸ ਆਊਗਾ ਜੀ, ਡਿਜੀਟਲ ਬੇਸ, ਡਿਜੀਟਲ ਦੇ ਉੱਤੇ ਦੁਪੱਟਾ ਵੀ ਆਊਗਾ ਬਰਬਰੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ।
ਦੁਪੱਟਾ ਤੁਸੀਂ ਚੈੱਕ ਕਰੋ,
ਠੀਕ ਹੈ ਜੀ। ਲਓ ਵੀ।
ਇਹ ਨਹੀਂ ਕਿ ਕੁਆਲਿਟੀ ਵੀ ਹੋਊਗੀ, ਰੰਗਾਂ ਮੈਚਿੰਗ ਵੀ ਹੋਣਗੀਆਂ, ਇੱਕੋ ਦੁਕਾਨ ਦੇ ਥੱਲੇ, ਇੱਕੋ ਛੱਤ ਦੇ ਥੱਲੇ ਤੁਹਾਨੂੰ ਵੈਰਾਈਟੀ ਮਿਲੂਗੀ, ਕਿਤੇ ਜਾਣ ਦੀ ਲੋੜ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਤੇ ਰੇਟ ਦੇ ਦਾਂਗੇ ਜੀ 2295 ਰੁਪਏ ਪਿਓਰ ਬਰਬਰੀ ਦੇ ਉੱਤੇ।
ਲਓ ਜੀ, 2295।
ਬਿਲਕੁਲ ਸਰ। ਤੇ ਰੇਂਜਾਂ ਐਵੇਂ ਦੀਆਂ ਤੁਹਾਨੂੰ ਹੈਂਡ ਵਰਕ ਦਿਖਾ ਦਿੰਦੇ ਹਾਂ, ਹੈਂਡ ਵਰਕ ਦੇ ਉੱਤੇ ਆਰਟੀਕਲ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ।
ਚੀਜ਼ਾਂ ਆਉਣਗੀਆਂ ਸੋਹਣੀਆਂ ਤੇ ਗਾਹਕਾਂ ਦੇ ਕਰ ਦਾਂਗੇ ਫਾਇਦੇ। ਰੇਂਜਾਂ ਸਾਰੀਆਂ ਹੋਣਗੀਆਂ ਆਪਣੇ ਕੋਲ, ਚੈੱਕ ਕਰ ਸਕਦੇ ਹੋ ਤੁਸੀਂ,
ਲਓ ਜੀ, ਹੈਂਡ ਵਰਕ। ਲਓ ਜੀ, ਹੈਂਡ ਵਰਕ ਦੇ ਆ ਗਏ ਹੁਣ।
ਟੋਟਲੀ ਹੈਂਡ ਵਰਕ ਆਊਗਾ।
ਠੀਕ ਹੈ ਜੀ।
ਸਟਾਰਟਿੰਗ ਰੇਂਜ ਤੋਂ ਲੈ ਕੇ ਸਾਰੀ ਰੇਂਜਾਂ ਨੇ ਜੀ ਆਪਣੇ ਕੋਲ ਅਵੇਲੇਬਲ ਨਾ।
ਓਕੇ ਵੀਰੇ।
ਸਾਰੇ ਜਾਲ ਦੇਖੋ, ਫਰੰਟ ਹੈਵੀ, ਦੁਪੱਟੇ ਵਰਕ, ਸਿਲਕ ਦੀਆਂ ਬੋਟਮਾਂ, ਆਹ ਲਓ ਚੀਜ਼ਾਂ ਸਾਰੀਆਂ ਵਧੀਆ।
ਹਾਂਜੀ ਹਾਂਜੀ। ਲਓ ਜੀ।
ਆਹ ਲਓ
ਹਾਂਜੀ ਵੀਰੇ।
ਵਧੀਆ ਖੁੱਲ੍ਹੇ ਡੁੱਲੇ ਦੁਪੱਟੇ, ਰੇਂਜ ਦੇ ਦਾਂਗੇ 2695।
ਲਓ ਜੀ, 2695।
ਚੀਜ਼ਾਂ ਸਾਫ਼ ਸੁਥਰੀਆਂ ਆਉਣਗੀਆਂ।
ਲਓ ਵੀ, ਕਲੈਕਸ਼ਨ ਬਾਕੀ ਬਹੁਤ ਆ ਨਾ, ਜਦੋਂ ਵਿਜ਼ਿਟ ਕਰੋਗੇ ਤੁਹਾਨੂੰ ਬਹੁਤ।
ਇੱਕ ਆਈਟਮ ਦਿਖਾ ਦਿੰਦੇ ਹਾਂ ਤੁਹਾਨੂੰ, ਕ੍ਰਸ਼।
ਓਕੇ ਵੀਰੇ।
ਕ੍ਰਸ਼ ਬੇਸ ਦੇ ਉੱਤੇ ਆਰਟੀਕਲ ਰਹੂਗਾ,
ਹਾਂਜੀ ਵੀਰੇ।
ਹੈਂਡ ਵਰਕ ਦੇ ਨਾਲ,
ਹਾਂਜੀ।
ਚੀਜ਼ਾਂ ਸੋਹਣੀਆਂ, ਸੈੱਟ ਵਾਈਜ਼ ਮਾਲ ਆਊਗੇ। ਆਹ ਦੇਖੋ ਬਾਜੂ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਦਬਕੇ ਦਾ ਕੰਮ ਹੋਇਆ ਹੋਇਆ।
ਲਓ ਜੀ। ਠੀਕ ਆ ਜੀ।
ਨਾਲ ਬਾਟਮ ਤੇ ਦੇ ਦਾਂਗੇ ਵਰਕ, ਬਾਜੂ ਵਰਕ, ਬਾਟਮ ਵਰਕ, ਨਾਲ ਆਊਗਾ ਦੁਪੱਟਾ ਹੈਵੀ,
ਓਕੇ। ਹਾਂਜੀ। ਲਓ ਜੀ, ਨਾਲ ਦੁਪੱਟਾ ਹੋ ਗਿਆ ਹੈਵੀ।
ਪ੍ਰੋਪਰ ਖੁੱਲ੍ਹੇ ਡੁੱਲੇ ਦੁਪੱਟੇ, ਇੱਕ ਸਰਦਾਰੀ ਆਈਟਮਾਂ ਹੋਣਗੀਆਂ ਇਹ।
ਹਾਂਜੀ ਹਾਂਜੀ।
ਤੇ ਰੇਂਜ ਵੀ ਦੇ ਦਾਂਗੇ ਸਿਰਫ ਆਪਾਂ 2995।
ਲਓ ਜੀ, 2995।
ਬਿਲਕੁਲ ਸਰ।
ਠੀਕ ਹੈ ਜੀ।
ਤੇ ਵੈਸੇ ਹੀ ਤੁਹਾਨੂੰ ਐਵੇਂ ਦੀਆਂ ਚੀਜ਼ਾਂ ਦੇਖਣ ਲਈ ਆਉਣਾ ਪੈਣਾ ਤੁਸੀਂ JMD ਮਾਲ, ਕੱਪੜਾ ਲੈ ਕੇ ਜਾਓ ਕਿਸ਼ਤਾਂ 'ਤੇ, ਕੰਮ ਸਟਾਰਟ ਕਰੋ ਆਪਣਾ।
ਹਾਂਜੀ ਵੀਰੇ। ਹਾਂਜੀ। ਲਓ ਜੀ।
ਐਵੇਂ ਦੇ ਪੱਫ ਦੇ ਕੰਮ ਰਹਿ ਗਏ ਸੀਗੇ, ਮੈਂ ਕਿਹਾ ਪੱਫ ਦਿਖਾ ਦਈਏ।
ਓਕੇ ਓਕੇ ਵੀਰੇ।
ਇਹ ਜਿਨ੍ਹਾਂ ਨੂੰ ਪਤਾ ਨਾ ਪੱਫ ਬਾਰੇ, ਉਹੀ ਚੀਜ਼ ਸਮਝ ਸਕਦਾ।
ਹਾਂਜੀ,
ਇਹ ਵਰਕ ਨਾ ਬਹੁਤ ਘੱਟ ਬੰਦੇ ਬਣਾਉਂਦੇ ਆ।
ਓਕੇ ਵੀਰੇ।
ਪੱਫ ਦੇ ਉੱਤੇ ਆਰਟੀਕਲ ਆ ਇਹ।
ਹਾਂਜੀ,
ਚੀਜ਼ਾਂ ਆਣਗੀਆਂ ਫੈਂਸੀ। ਦੁਪੱਟੇ ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟੇ ਆਣਗੇ ਕੱਟ ਵਰਕ, ਫੋਰ ਸਾਈਡ ਕੱਟ ਵਰਕ ਦੇ ਨਾਲ ਸਾਰਾ ਪੈਚ ਦਾ ਕੰਮ ਹੋਇਆ ਹੋਊਗਾ।
ਠੀਕ ਹੈ ਜੀ। ਲਓ ਜੀ।
ਤੇ ਰੇਂਜ ਵੀ ਦੇ ਦੇਣੀ ਹੈ 1195 ਰੁਪਏ।
ਲਓ ਜੀ, 1195।
ਬਿਲਕੁਲ ਸਰ, ਐਵੇਂ ਦੀ ਆਈਟਮਾਂ ਤੁਸੀਂ ਲੈਣਾ ਚਾਹੁੰਦੇ ਹੋ, ਸਿੱਧਾ ਵਿਜ਼ਿਟ ਕਰੋ GMD ਮਾਲ, ਮੀਸ਼ਾ ਟੈਕਸਟਾਈਲ, ਤੁਹਾਡੀ ਆਪਣੀ ਦੁਕਾਨ, ਪਹਿਲੀ ਗਰਾਊਂਡ ਫਲੋਰ 'ਤੇ।
ਹਾਂਜੀ ਵੀਰੇ।